ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਬਿੱਲੀ ਆਈ ਥੈਲਿਓਂ ਬਾਹਰ, ਸਾਡੇ ਕੇਸ ਦੀ ਜਾਂਚ ਸੀਬੀਆਈ ਨਾ ਕਰੇ ਕਿਉਂਕਿ ਉੱਥੇ ਸਾਡਾ ਜ਼ੋਰ ਨਹੀਂ ਚੱਲਣਾ। ਦੋਸਤੋ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਚਾਰ ਪੰਜ ਮਹੀਨੇ ਪਹਿਲਾਂ ਤੇਰਾਂ ਅਤੇ ਚੌਦਾਂ ਮਾਰਚ ਦੀ ਰਾਤ ਦੇ ਗਿਆਰਾਂ ਬਾਰਾਂ ਵਜੇ ਪਟਿਆਲਾ ਸ਼ਹਿਰ ਦੇ ਰਜਿੰਦਰਾ ਹਸਪਤਾਲ ਦੇ ਸਾਹਮਣੇ ਪੁਲਿਸ ਦੇ ਚਾਰ ਇੰਸਪੈਕਟਰਾਂ ਨੇ ਫੌਜ ਦੇ ਇੱਕ ਕਰਨਲ ਪੁਸ਼ਪਿੰਦਰ ਬਾਠ ਅਤੇ ਉਸਦੇ ਪੁੱਤਰ ਅੰਗਦ ਬਾਠ ਦੀ ਬਹੁਤ ਹੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਸੀ, ਜਿਸ ਵਿੱਚ ਕਰਨਲ ਬਾਠ ਦੀ ਇੱਕ ਬਾਂਹ ਟੁੱਟ ਗਈ ਸੀ ਅਤੇ ਉਸਦੇ ਪੁੱਤਰ ਅੰਗਦ ਬਾਠ ਦਾ ਸਿਰ ਪਾਟ ਗਿਆ ਸੀ। ਝਗੜਾ ਇੱਕ ਗੱਡੀ ਦੀ ਪਾਰਕਿੰਗ ਦੇ ਸਬੰਧ ਵਿੱਚ ਸੀ। ਪੁਲਿਸ ਵਾਲਿਆਂ ਨੇ ਕਰਨਲ ਬਾਠ ਦਾ I D card ਅਤੇ ਮੋਬਾਇਲ ਵੀ ਖੋਹ ਲਿਆ ਸੀ ਅਤੇ ਕਿਹਾ ਸੀ ਕਿ ਜੇਕਰ ਤੂੰ ਜਿਉਂਦਾ ਰਿਹਾ, ਜੇਕਰ ਤੂੰ ਕੱਲ੍ਹ ਤੱਕ ਜਿਉਂਦਾ ਰਿਹਾ ਤਾਂ ਤੂੰ ਇਹ ਦੋਵੇਂ ਚੀਜ਼ਾਂ ਥਾਣੇ ਆ ਕੇ ਲੈ ਜਾਵੀਂ। ਪਟਿਆਲਾ ਪੁਲਿਸ ਨੇ ਕਰਨਲ ਬਾਠ ਦੀ ਅੱਠ ਦਿਨ ਤੱਕ ਰਪਟ ਦਰਜ ਵੀ ਨਹੀਂ ਸੀ ਕੀਤੀ। ਕਰਨਲ ਬਾਠ ਦੇ ਘਰਵਾਲੀ ਮੈਡਮ ਬਾਠ ਨੇ ਜਦ ਸਾਬਕਾ ਫੌਜੀਆਂ ਨੂੰ ਨਾਲ ਲੈ ਕੇ ਡੀਸੀ ਦਫ਼ਤਰ ਅੱਗੇ ਧਰਨਾ ਲਾਇਆ ਲਾ ਦਿੱਤਾ ਸੀ, ਤਾਂ ਫਿਰ ਜਾ ਕੇ ਦੋਸ਼ੀਆਂ ਖਿਲਾਫ ਰਪਟ ਦਰਜ ਹੋਈ। ਮੈਡਮ ਬਾਠ ਇਨਸਾਫ ਲੈਣ ਵਾਸਤੇ ਅਮਿਤ ਸ਼ਾਹ ਨੂੰ ਮਿਲੀ, ਰਾਜਨਾਥ ਨੂੰ ਮਿਲੀ, ਰਾਜਪਾਲ ਨੂੰ ਮਿਲੀ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਮਿਲੀ, ਪਰ ਮੈਡਮ ਬਾਠ ਨੂੰ ਇੰਨਾ ਸੰਘਰਸ਼ ਕਰਨ ਤੋਂ ਬਾਅਦ ਵੀ ਇਨਸਾਫ ਨਾ ਮਿਲਿਆ। ਅਖੀਰ ਮੈਡਮ ਬਾਠ ਅਤੇ ਗੁਰਤੇਜ ਸਿੰਘ ਢਿੱਲੋਂ, ਜੋ ਕਰਨਲ ਬਾਠ ਦਾ ਸਾਢੂ ਲੱਗਦਾ ਸੀ, ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਨੇ ਇਹ ਮਾਮਲਾ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤਾ, ਪਰ ਚੰਡੀਗੜ੍ਹ ਪੁਲਿਸ ਨੇ ਵੀ ਚਾਰ ਮਹੀਨੇ ਦਾ ਸਮਾਂ ਲੈ ਕੇ ਪੱਲੇ ਕੱਖ ਨਹੀਂ ਪਾਇਆ। ਅਖੀਰ ਹਾਈ ਕੋਰਟ ਨੇ ਅੱਕ ਕੇ ਮਾਮਲਾ ਸੀਬੀਆਈ ਨੂੰ ਸੌਂਪ ਦਿੱਤਾ। ਹੁਣ ਸੀਬੀਆਈ ਦੀ ਜਾਂਚ ਤੋਂ ਤਾਂ ਵੱਡੇ ਵੱਡੇ ਵੀ ਡਰਦੇ ਸਨ।
ਸੀਬੀਆਈ ਦੇ ਡਰ ਦਾ ਭੈ ਖਾ ਕੇ ਇਹਨਾਂ ਪੁਲਿਸ ਇੰਸਪੈਕਟਰਾਂ ਨੇ ਸੁਪਰੀਮ ਕੋਰਟ ਦਾ ਆਸਰਾ ਲਿਆ ਅਤੇ ਆਪਣੀ ਪਟੀਸ਼ਨ ਵਿੱਚ ਕਿਹਾ ਕਿ ਇਸ ਮਾਮਲੇ ਦੀ ਸੀਬੀਆਈ ਨੂੰ ਜਾਂਚ ਨਹੀਂ ਕਰਨੀ ਚਾਹੀਦੀ। ਜਦ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਇਹ ਪਟੀਸ਼ਨ ਪੜ੍ਹੀ ਤਾਂ ਜੱਜ ਸਾਹਿਬ ਦਾ ਗੁੱਸਾ ਕਹਿੰਦੇ ਅਸਮਾਨੀ ਚੜ੍ਹ ਗਿਆ। ਜੱਜ ਸਾਹਿਬ ਨੇ ਗੁੱਸੇ ਵਿੱਚ ਆ ਕੇ ਪਟੀਸ਼ਨ ਕਰਤਾ ਉੱਪਰ ਦਸ ਲੱਖ ਦਾ ਜੁਰਮਾਨਾ ਠੋਕ ਦਿੱਤਾ ਅਤੇ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਪਟੀਸ਼ਨ ਕਰਤਾ ਦੇ ਵਕੀਲਾਂ ਨੇ ਮਿੰਨਤਾਂ ਮੁੰਨਤਾਂ ਕਰਕੇ ਚਲੋ ਜੁਰਮਾਨਾ ਤਾਂ ਮਾਫ ਕਰਵਾ ਲਿਆ, ਪਰ ਇਹ ਸਾਰੇ ਜਣੇ ਆਪਣੀ ਝਾੜ ਝੰਬ ਕਰਵਾ ਕੇ ਆਪਣੇ ਘਰ ਵਾਪਸ ਆ ਗਏ। ਦੋਸਤੋ, ਇਸ ਸਾਰੀ ਕਹਾਣੀ ਤੋਂ ਪਤਾ ਇਹ ਲੱਗਦਾ ਹੈ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੋਵੇਂ ਰਲ ਕੇ ਆਪਣੇ ਚਾਰ ਪੁਲਿਸ ਇੰਸਪੈਕਟਰਾਂ ਨੂੰ ਬਚਾਉਣਾ ਚਾਹੁੰਦੇ ਸਨ, ਪਰ ਇਹਨਾਂ ਦੀ ਸਾਰੀ ਗੇਮ ਫੇਲ ਹੁੰਦੀ ਦਿਸ ਰਹੀ ਹੈ। ਜੇਕਰ ਇਹ ਮਾਮਲਾ ਪੰਜਾਬ ਪੁਲਿਸ ਦੇ ਹੱਥ ਵਿੱਚ ਹੀ ਰਹਿੰਦਾ ਜਾਂ ਚੰਡੀਗੜ੍ਹ ਪੁਲਿਸ ਦੇ ਹੱਥ ਵਿੱਚ ਰਹਿੰਦਾ ਤਾਂ ਸਮੇਤ ਪੰਜਾਬ ਸਰਕਾਰ ਇਹ ਸਾਰੇ ਲੋਕ ਇੱਕ ਦੂਜੇ ਨਾਲ ਰਲ ਕੇ ਇਹ ਸਾਰੇ ਲੋਕ ਇੱਕ ਦੂਜੇ ਨਾਲ ਰਲੇ ਹੋਏ ਹਨ। ਬੇਸ਼ੱਕ ਜਿੰਨੀਆਂ ਮਰਜ਼ੀ ਇਹ ਲੋਕ ਇਨਕੁਆਰੀਆਂ ਬਿਠਾ ਲੈਂਦੇ, ਇਹਨਾਂ ਨੇ ਸਾਰਾ ਮਾਮਲਾ ਰਲ ਮਿਲ ਕੇ ਗੋਲ-ਮੋਲ ਕਰ ਦੇਣਾ ਸੀ। ਹੁਣ ਇਹਨਾਂ ਦੇ ਪਾਲੇ ਵਿੱਚੋਂ ਬਾਲ ਬਾਹਰ ਜਾ ਚੁੱਕੀ ਹੈ। ਹੁਣ ਇਹ ਮਾਮਲਾ ਸੀਬੀਆਈ ਦੇ ਘੇਰੇ ਵਿੱਚ ਪਹੁੰਚ ਚੁੱਕਿਆ ਹੈ। ਹੁਣ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਹੁਣ ਸੀਬੀਆਈ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦੇਵੇਗੀ। ਜਿਸ ਦਿਨ ਦੀ ਇਹ ਘਟਨਾ ਵਾਪਰੀ ਹੈ, ਕਰਨਲ ਬਾਠ ਇੱਕ ਵਾਰ ਵੀ ਕੈਮਰੇ ਦੇ ਸਾਹਮਣੇ ਨਹੀਂ ਆਏ, ਪਰ ਉਹਨਾਂ ਦੇ ਘਰ ਵਾਲੀ ਮੈਡਮ ਜਸਵਿੰਦਰ ਕੌਰ ਬਾਠ ਝਾਂਸੀ ਦੀ ਰਾਣੀ ਬਣ ਕੇ ਇਸ ਸੰਘਰਸ਼ ਨੂੰ ਲੜ ਰਹੀ ਹੈ। ਸਰਦਾਰ ਗੁਰਤੇਜ ਸਿੰਘ ਢਿੱਲੋਂ, ਜੋ ਕਰਨਲ ਬਾਠ ਦੇ ਸਾਢੂ ਸਾਹਿਬ ਹਨ, ਉਹ ਵੀ ਇਸ ਮਾਮਲੇ ਵਿੱਚ ਆਪਣੀ ਪੂਰੀ ਭੂਮਿਕਾ ਨਿਭਾ ਰਹੇ ਹਨ। ਕਹਿੰਦੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ, ਉਸ ਗੱਲ ਵਾਂਗ ਇਹ ਮਾਮਲਾ ਆਟੋਮੈਟਿਕ ਸੱਚਾਈ ਵੱਲ ਵਧ ਰਿਹਾ ਹੈ, ਜਿਸ ਦੇ ਨਤੀਜੇ ਬਹੁਤ ਹੀ ਹੈਰਾਨੀਜਨਕ ਹੋਣਗੇ। ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।